Dhillon ਸਟੱਡ ਫਾਰਮ ਚੱਕ 35 gg ਤੇ ਜ਼ਿਲ੍ਹਾ ਗੰਗਾਨਗਰ। ਇਹ ਬਾਪੂ ਸੂਬਾ ਸਿੰਘ ਦਾ ਫਾਰਮ ਹੈ ਭਾਈ। ਬਾਪੂ ਸੂਬਾ ਸਿੰਘ ਘੋੜੀਆਂ ਦੀ ਦੁਨੀਆ ਦਾ ਉਹ ਬੰਦਾ ਜਿਹਦੇ ਸਿੱਧੇ ਲਿੰਕ ਰਾਜਧਾਨੀ ਨਾਲ ਆ। ਇਕੱਲੇ ਰਾਜਧਾਨੀ ਨਾਲ ਲਿੰਕ ਹੀ ਨਹੀਂ, ਘੋੜਿਆਂ ਵਾਲੇ ਮਾਮਲੇ 'ਚ ਗਹਿ ਗੱਡਵੇਂ ਬੰਦਿਆਂ ਨਾਲ ਬਹਿਣੀ ਉੱਠਣੀ ਵੀ। ਪਿਛਲੇ ਦਿਨੀਂ ਮੇਰਾ ਸਬੱਬ ਬਣਿਆ ਉੱਧਰ ਨੂੰ ਜਾਣ ਦਾ ਤੇ ਮੈਂ ਸੋਚਿਆ ਵੀ ਨੇੜ ਦੀ ਨਹੀਂ ਟੱਪਣਾ, ਬਾਪੂ ਜੀ ਵਰਗਿਆਂ ਨੂੰ ਮਿਲ ਕੇ ਆਵਾਂਗੇ। ਮੇਰੇ ਜਾਂਦੇ ਨੂੰ ਬਹੁਤ ਹੀ ਸਤਿਕਾਰਯੋਗ ਮੇਰੇ ਦਾਦੇ ਦਾ ਪੁਰਾਣਾ ਲਿਹਾਜੀ ਸਰਦਾਰ ਪ੍ਰੀਤਮ ਸਿੰਘ ਮਾਨ, ਨਾਲ ਉਹਨਾਂ ਦਾ ਭਾਣਜਾ ਕਿਰਪਾਲ ਸਿੰਘ ਬਰਾੜ ਭਾਈ, ਉਹ ਆਏ ਬੈਠੇ। ਮੈਂ ਕਹਿੰਦਾ ਵੀ ਆਨੰਦ ਹੋਰ ਵੱਧ ਗਿਆ। ਤੇ ਬਾਈ ਨੂੰ ਮੈਂ ਕਿਹਾ, ਬਈ ਸੁਖਪਾਲ, ਘੋੜੀਆਂ ਵਿਖਾ। ਬਾਈ ਨੇ ਬਾਈ ਕੱਢ ਲਈ ਘੋੜੀ। ਇਹ ਸੁਲਤਾਨ ਘੋੜੇ ਦੀ ਬੱਚੀ ਦੱਸਦਾ ਸੀ ਬਾਈ, ਤੇ ਪਦਮ ਘੋੜੇ ਤੋਂ ਇਹ ਗੱਭਣ ਸੀ ਇਸ ਵਕਤ। ਸੁਲਤਾਨ ਘੋੜਾ ਜਿਹੜਾ ਰਾਜਵੀਰ ਮੈਂਬਰ ਕੋਲੇ ਭਾਗਸਰ ਹੈ। ਜਾਨਵਰ ਤਾਂ ਮੈਂ ਕਹਿੰਦਾ ਵੀ ਇਹਨਾਂ ਕੋਲੇ ਐਡੇ ਤਕੜੇ ਸਰੀਰ ਦੇ ਆ ਤੇ ਦਾਤੇ ਨੇ ਕੱਦ ਵਿੱਡ ਬਹੁਤ ਵੱਡਾ ਦਿੱਤਾ ਤੇ ਸ਼ੌਕੀਨ ਵੀ ਪੂਰੇ ਆ। ਇਹ ਬਰੀਡਰ ਘੋੜੀ ਆ, ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਮਜ਼ਬੂਤੀ ਦੀ ਗੱਲ ਕਰੀਏ, ਇਕੱਲੀ ਇਹ ਘੋੜੀ ਨਹੀਂ, ਸਾਰੇ ਜਾਨਵਰ ਹੀ ਇਹਨਾਂ ਦੇ TATA ਵਾਲੀ ਸਟੀਲ ਜਿੰਨੇ ਮਜ਼ਬੂਤ ਆ। ਜੇ ਮਜ਼ਬੂਤੀ ਦਾ ਪਹਿਲੇ ਨੰਬਰਾਂ 'ਚ ਗੱਲ ਆਉਂਦੀ ਨਾ TATA ਵਾਲੀ ਸਟੀਲ ਦੀ, ਤਾਂ ਘੋੜੀਆਂ 'ਚ ਮਜ਼ਬੂਤ ਭਾਈ 35 gg ਵਾਲਿਆਂ ਦੇ ਜਾਨਵਰ ਆ, ਕੋਈ ਇਹਦੇ 'ਚ ਸ਼ੱਕ ਵਾਲੀ ਗੱਲ ਨਹੀਂ। ਐਡੀ ਡੀਲ ਡੌਲ ਦੀ ਘੋੜੀ ਹੈ ਤੇ ਮਜ਼ਬੂਤ ਪੂਰੀ ਹੈ ਤੇ ਇਹਨੇ ਬੱਚਾ ਵੱਡਾ ਦੇਣਾ ਹੀ ਦੇਣਾ, ਆਟੋਮੈਟਿਕ ਜਿਹੀ ਗੱਲ ਹੈ ਇਹ। ਬੜਾ ਮਨ ਖੁਸ਼ ਹੋਇਆ। ਤੋਂ ਵੀਡੀਓ ਸਾਰੀ ਦੇਖ ਲਓ, ਜਾਨਵਰ ਹੋਰ ਬਹੁਤ ਰੱਖੇ ਆ। ਇੱਕ ਆਹ ਘੋੜੀ ਹੈ, ਇਹ ਸੂਰਜ ਘੋੜੇ ਦੀ ਬੱਚੀ ਹੈ ਤੇ ਅਰਜਨ ਰੌਲੀ ਵਾਲੇ ਦੀ ਪੋਤੀ। ਸੂਰਜ ਘੋੜਾ ਉਹ ਘੋੜਾ ਸੀ ਜਿਹੜਾ ਘੋੜਿਆਂ ਵਾਲੀ ਦੁਨੀਆ ਦੇ ਵਿੱਚ ਛਿਪਦੇ ਵਾਲੇ ਪਾਸਿਓਂ ਸੂਰਜ ਚੜ੍ਹਿਆ ਸੀ। ਪੂਰਨ ਬਾਈ ਕੋਲੇ ਸੀ 21 RB, ਉਹ ਫਿਰ ਬਾਰਡਰ ਵਾਲੇ ਪਾਸੇ ਰਹਿ ਜਾਂਦੇ, ਛਿਪਦੇ ਵਾਲੇ ਪਾਸੇ, ਤਾਂ ਕਰਕੇ ਬਈ ਉਹਨੇ ਛਿਪਦੇ ਵਾਲੇ ਪਾਸਿਓਂ ਚੜ੍ਹ ਕੇ ਘੋੜਿਆਂ ਵਾਲੀ ਦੁਨੀਆ 'ਚ ਪੂਰਾ ਚਾਨਣ ਕੀਤਾ ਸੀ। ਬੜੇ ਚੰਗੇ ਬੱਚੇ ਆਏ ਸੀ। ਜਿਹੜਾ ਸਾਹਮਣੇ ਘੋੜਾ ਸ਼ੇਰੂ, ਇਹਦੇ ਬਾਰੇ ਵੀ ਵੀਡੀਓ 'ਚ ਜ਼ਿਕਰ ਕਰਦੇ ਆ। ਇੱਕ ਗੱਲ ਤੁਸੀਂ ਇਹ ਨਾ ਸੋਚ ਲਿਓ ਵੀ ਯਾਰ ਜਾਨਵਰ ਨਵ੍ਹਾਏ ਨਹੀਂ ਸੀ। ਇਹਨਾਂ ਦਿਨਾਂ 'ਚ ਗੰਗਾ ਨਗਰ ਭਾਰਤ ਦਾ ਸਾਰਿਆਂ ਨਾਲੋਂ ਜ਼ਿਆਦਾ ਗਰਮ ਸ਼ਹਿਰ ਮੰਨਿਆ ਗਿਆ, ਯਾਨੀ ਕਿ ਇਹਦੇ ਆਸੇ-ਪਾਸੇ ਦਾ ਇਲਾਕਾ। ਤੇ ਇੱਕ ਇੱਥੇ ਥੋੜ੍ਹੀ ਜਿਹੀ ਇਹਨਾਂ ਦਿਨਾਂ 'ਚ ਪਾਣੀ ਦੀ ਕਮੀ ਚੱਲ ਰਹੀ ਹੈ, ਕਿਉਂ ਨਹਿਰੀ ਪਾਣੀ 'ਤੇ ਡਿਪੈਂਡ ਆ ਸਾਰਾ ਕੁਛ। ਨਹਿਰਾਂ ਪਿਛਲੇ 2 ਮਹੀਨਿਆਂ ਤੋਂ ਬੰਦ ਪਈਆਂ ਸੀ, ਤਾਂ ਕਰਕੇ ਥੋੜ੍ਹਾ ਜਿਹਾ ਨਵ੍ਹਾਉਣ ਕੰਨੀਓਂ ਵੀ ਦਿੱਕਤ ਹੋ ਜਾਂਦੀ ਹੈ। ਇੱਕ ਜਿਹੜੇ ਸਮੇਂ ਮੈਂ ਗਿਆ ਸੀ, ਇਹ ਬਈ ਬਿਲਕੁਲ ਸ਼ਾਮ ਜਿਹੀ ਨੂੰ ਗਿਆ ਸੀ ਨਾ, ਇਸ ਸਮੇਂ ਜਾਨਵਰ ਨਵ੍ਹਾਏ ਜਾਂਦੇ ਆ ਅਤੇ ਮੈਂ ਇਹਨਾਂ ਨੂੰ ਬਿਨ ਦੱਸਿਆ ਗਿਆ ਸੀ, ਕੋਈ ਵੀਡੀਓ ਬਣਾਉਣ ਦੀ ਪਲਾਨਿੰਗ ਨਹੀਂ ਸੀ, ਨਾ ਹੀ ਕੋਈ ਮੇਰੀ ਇਹ ਪ੍ਰੋਫੈਸ਼ਨਲ ਵੀਡੀਓ ਆ। ਕਿਸੇ ਦਿਨ ਵੀਡੀਓ ਇਹਨਾਂ ਦੀ ਲੰਮੀ ਲੈ ਕੇ ਆਵਾਂਗੇ, ਜਿੱਦੇ ਚਾਰੇ ਪਾਸੇ ਹਰੇਵਾਈ ਚੌ ਚੌ ਕਰਦੀ ਹੋਈ ਨਾ, ਅਤੇ ਜਾਨਵਰਾਂ ਨੂੰ ਐਂ ਨਖੇਰ ਕੇ ਤੁਹਾਨੂੰ ਫੇਰ ਵਿਖਾਵਾਂਗੇ। ਤੇ ਸਾਹਮਣੇ ਬੱਚੀ ਹੈ ਜੀ ਸ਼ੇਰੂ ਘੋੜੇ ਦੀ, ਜਿਹੜਾ ਵੀਡੀਓ ਦੇ ਵਿੱਚ ਝਲਕ ਆਈ ਸੀ। ਸ਼ੇਰੂ ਘੋੜੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਇਹ ਸਪੌਟਲੈਸ ਬੱਚੀ ਕਿ ਤਕਰੀਬਨ ਸਾਡੇ ਇਲਾਕੇ 'ਚ ਜਿੰਨੇ ਵੀ ਬੱਚੇ ਆ ਸ਼ੇਰੂ ਘੋੜੇ ਦੇ, ਸਾਰੇ ਸਪੌਟਲੈਸ ਤੇ ਸ਼ੌਕੀਨ ਬੱਚੇ ਆ। ਕਈ ਵਾਰੀ ਲੱਗਦਾ ਯਾਰ ਘੋੜੀ 'ਤੇ ਸ਼ਾਇਦ ਫੁਲਕਾਰੀ ਹੈ ਅਤੇ ਬੱਚਾ ਸਾਫ਼ ਤੇ ਸ਼ੌਕੀਨ ਲੈਣਾ। ਇਕੱਲੇ ਸ਼ੌਕੀਨ ਹੀ ਨਹੀਂ ਪੈਦਾ ਕਰਦਾ, ਬਹੁਤ ਵੱਡੇ ਵੱਡੇ ਕੱਦਾਂ ਵਾਲੇ ਨੇ ਬੱਚੇ ਪੈਦਾ ਕੀਤੇ ਆ। ਬਾਈ ਦੀਪ 26 ਬੀਬੀ ਵਾਲਿਆਂ ਕੋਲੇ ਦਰਿਆ ਘੋੜਾ ਹੋ ਗਿਆ, ਉਹ ਵੀ ਇਸੇ ਸ਼ੇਰੂ ਘੋੜੇ ਦਾ ਬੱਚਾ। ਸ਼ੇਰੂ ਘੋੜਾ ਆਪ ਸੁਲਤਾਨ ਦਾ, ਚੱਕ ਰੋਹੀ ਵਾਲੇ ਦਾ। ਇੱਕ ਆਹ ਸਾਹਮਣੇ ਘੋੜੀ ਖੜ੍ਹੀ ਹੈ ਜੀ, ਇਹ ਸਮੁੰਦਰ ਘੋੜੇ ਦੀ ਧੀ ਹੈ ਅਤੇ ਆਹ ਜਿਹੜੀ ਮਗਰ ਇਹਦੇ ਬੱਚੀ ਹੈ, ਇਹ ਸ਼ੇਰੂ ਘੋੜੇ ਦੀ ਹੈ, ਜਿਹੜੀ ਅੰਦਰੋਂ ਨਿਕਲ ਕੇ ਆਈ ਹੈ। ਘੋੜੀ ਆਪ ਇਹ ਬਹੁਤ ਵੱਡੇ ਸਾਈਜ਼ ਦੀ ਹੈ। ਆਹ ਸ਼ੇਰੂ ਘੋੜਾ ਤੁਹਾਨੂੰ ਦੱਸਿਆ ਵੀ ਸੁਲਤਾਨ ਦਾ, ਚੱਕ ਰੋਹੀ ਵਾਲੇ ਦਾ, ਜਿਹੜਾ ਬਾਈ ਬਿੰਦਰ ਤੇ ਸਾਹਿਬ ਵਿਰਕ ਵਰਗਿਆਂ ਕੋਲੇ ਹੁੰਦਾ ਸੀ। ਬਹੁਤ ਵੱਡਾ ਨਾਂ ਸੀ ਉਹ ਘੋੜੇ ਦਾ ਅਤੇ ਆਪ ਉਹ ਹਬੋਰ ਵਾਲੇ ਘੋੜੇ ਦਾ ਬੱਚਾ ਸੀ। ਜਦੋਂ ਹਬੋਰ ਵਾਲੇ ਘੋੜੇ ਦਾ ਨਾਂ ਆ ਗਿਆ, ਸਮਝ ਲਓ ਨੁਕਰਿਆਂ ਦਾ ਉਹ ਵੱਡਾ ਥੰਮ੍ਹ ਰਿਹਾ ਪਹਿਲੇ ਨੰਬਰਾਂ 'ਚ। ਘੋੜੇ 'ਚ ਕਰੰਟ ਪੂਰਾ, ਦੱਸਦਾ ਸੀ ਵਾਕਈ ਮੇਰੇ 'ਚ ਹਬੋਰ ਵਾਲੇ ਦਾ ਬਲੱਡ ਹੈਗਾ। ਹਬੋਰ ਵਾਲੇ ਘੋੜੇ ਬਾਰੇ ਸ਼ਾਇਦ ਮੇਰੇ ਵਰਗਿਆਂ ਨੂੰ, ਨਵਿਆਂ ਨੂੰ ਬਹੁਤਾ ਨਾ ਪਤਾ ਹੋਵੇ। ਤੁਸੀਂ ਪੁਰਾਣੇ ਬੰਦਿਆਂ ਨੂੰ ਪੁੱਛ ਕੇ, ਉਹਦੇ ਕਿੱਸੇ ਸੁਣ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਣਾ। ਅਤੇ ਬਾਕੀ ਜਿਹੜੇ ਬੰਦੇ ਕਹਿੰਦੇ ਹੁੰਦੇ ਆ ਨਾ ਵੀ ਮੱਝ ਵੇਚ ਕੇ ਘੋੜੀ ਲਈ, ਦੁੱਧ ਪੀਣੋਂ ਗਿਆ ਲਿੱਦ ਚੱਕਣੀ ਪਈ, ਘੋੜਿਆਂ ਵਾਲੇ ਤਾਂ ਬਈ ਸਾਰਾ ਕੁਛ ਹੀ ਰੱਖ ਲੈਂਦੇ ਆ, ਸ਼ੇਰ ਕਾਹਨੂੰ ਨਾ ਪਾਲ ਲੈਣ ਜੇ ਸਰਕਾਰ ਇਜਾਜ਼ਤ ਦੇ ਦੇ। ਜਿਹੜੇ ਜਾਨਵਰ ਘੋੜੀਆਂ ਵਾਲਿਆਂ ਦੇ ਘਰੇ ਰੱਖੇ ਆ ਜਾਂ ਹੋਰ ਜਾਨਵਰਾਂ ਨਾਲ ਪਿਆਰ ਕਰਦਾ ਸੱਜਣ, ਸ਼ੌਂਕ ਕਰਦੇ ਆ, ਉਹਨਾਂ ਦੇ ਰੱਖੇ ਆ, ਉਹ ਐਂ ਸਮਝ ਲਓ ਵੀ ਪੈਸੇ ਦੇ ਲਾਲਚੀਆਂ ਤੋਂ ਸ਼ਾਇਦ ਨਾ ਰੱਖੇ ਜਾਣ। ਉਹਨਾਂ ਦਾ ਇੱਕ ਸੁਪਨਾ ਸੁਪਨਾ ਹੀ ਬਣ ਕੇ ਰਹਿ ਜੇ ਕਿ ਉਹ ਜਿਹੜੇ ਜਾਨਵਰ ਬਿਨ ਪ੍ਰੋਫਿਟ ਤੋਂ ਰੱਖਦਾ ਨਾ ਅਗਲਾ, ਉਹ ਰੂੰਗੇ 'ਚ ਹੀ ਤੁਰੇ ਫਿਰਦੇ ਰਹਿੰਦੇ ਆ, ਵਾਧਾ ਘਾਟਾ ਨਹੀਂ ਅਗਲਾ ਉਹਨਾਂ 'ਚ ਵੇਂਹਦਾ, ਮਾਲਕ ਆਪੇ ਕਿਸੇ ਨਾ ਕਿਸੇ ਪਾਸਿਓਂ ਪੂਰੇ ਕਰ ਦਿੰਦਾ। ਵੱਖੋ ਵੱਖਰੀਆਂ ਨਸਲਾਂ ਦੇ ਅਤੇ ਵੱਖੋ ਵੱਖਰੇ ਜਾਨਵਰ ਤੁਹਾਨੂੰ ਹਰ ਇੱਕ ਘੋੜੇ ਵਾਲੇ ਦੇ ਘਰੇ ਦੇਖਣ ਨੂੰ ਮਿਲ ਜਾਣਗੇ, ਪਰ ਜਿਹੜੇ 35 gg ਵਾਲਿਆਂ ਦੇ ਰੱਖੇ ਆ ਫਾਰਮ 'ਤੇ, ਇਹ ਥੋੜ੍ਹੇ ਜਿਹੇ ਕੁਛ ਉਦੋਂ ਜ਼ਿਆਦਾ ਹੀ ਹਟ ਕੇ ਆ। ਆਹ ਤਾਂ ਬਈ ਕੁੱਕੜਾਂ ਦੇ ਰੰਗ ਹੀ ਬਾਹਲੇ ਬੰਨੀਆਂ ਦੇ ਭਰੇ ਆ। ਮੈਨੂੰ ਲੱਗਦਾ ਰੰਗ ਵੈਸੇ ਆਮ ਬੰਦੇ ਦੀ ਸਮਝ 'ਚ ਘੱਟ ਹੋਣਗੇ, ਪਰ ਇਹਨਾਂ ਦੇ ਮੁਰਗਿਆਂ ਦੇ ਜ਼ਿਆਦਾ ਰੰਗ ਭਰੇ।
ਜਾਨਵਰ
ਦਿਖਾਏ ਗਏ ਆ ਵੀਡੀਓ 'ਚ। ਲੰਮੀ ਵੀਡੀਓ ਕਿਸੇ ਦਿਨ ਫੇਰ ਲੈ ਕੇ ਆਉਣੇ, ਉਹਦੇ ਵਿਸਤਾਰ ਨਾਲ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾ।